ਵੈਸੇ ਤਾਂ ਮੈਂ ਜਿੰਨਾ ਕੁ ਤੁਹਾਨੂੰ ਮਿਲਿਆ ਜਾਂ ਜਿੰਨਾ ਕੁ ਤੁਹਾਡੇ ਬਾਰੇ ਜਾਣਦੇ ਆ, ਤੁਹਾਡਾ ਸੁਭਾਅ ਬੜਾ ਠੰਡਾ ਜਿਹਾ।
ਸੰਘਰਸ਼ ਕੀਤਾ।
ਵੈਸੇ ਤਾਂ ਕਹਿੰਦੇ ਵੀ ਮਝੈਲ ਗਰਮ ਬੜੇ ਹੁੰਦੇ ਆ, ਗਰਮ ਚੱਲਦੇ ਆ, ਤੁਸੀਂ ਇੰਨੇ ਠੰਡੇ ਕਿਵੇਂ ਰਹਿ ਲੈਂਦੇ ਆ?
ਇੱਕ ਤੁਸੀਂ ਆਪ ਸੁਭਾਅ ਤੋਂ ਠੰਡੇ ਤੇ ਇੱਕ ਉਸਤਾਦ ਅੱਗੋਂ ਤੁਹਾਡੇ ਤੋਂ ਵੀ ਠੰਡਾ ਮਿਲ ਜਾਵੇ, ਉਹ ਤਾਂ ਵਰਸਟ ਤੋਂ ਵਰਸਟ ਹਾਲਾਤ ਦੇ ਵਿੱਚ ਵੀ ਬਾਦਲ ਸਾਹਿਬ ਕਦੀ ਕੂਲ ਜਿਹੜੀ ਹੈ ਨਾ, ਆਪਣੀ ਪੇਸ਼ੈਂਸ ਨਹੀਂ ਸੀ ਕਦੀ ਲੂਜ਼ ਕਰਦੇ।
ਹਾਂ। ਹੂੰ।
ਜਿੰਨੇ ਅੱਜ ਮੇਰੇ ਸਾਥੀ ਸੀਨੀਅਰ ਪੋਜੀਸ਼ਨ ਤੇ ਆ, ਤਕਰੀਬਨ ਬਹੁਤਿਆਂ ਦੀ ਉਦੋਂ ਸ਼ੁਰੂਆਤ ਹੀ ਸੀ ਰਾਜਨੀਤੀ ਦੀ, ਤੇ ਸਾਰਿਆਂ ਨੇ ਅਸੀਂ ਦਿਨ ਰਾਤ ਇੱਕ ਕਰਕੇ ਉਦੋਂ ਸਾਰੇ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਾ ਜਥੇਬੰਦੀ ਦੇ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ। ਉਦੋਂ ਬਾਦਲ ਸਾਹਿਬ ਨੇ ਮੈਨੂੰ ਚੰਡੀਗੜ੍ਹ ਦੇ ਨੇੜੇ ਕਰਕੇ ਰੋਪੜ ਤੋਂ ਇਲੈਕਸ਼ਨ ਵੀ ਲੜਾਈ। ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਦੋ ਹਜ਼ਾਰ ਨੌ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਲੜਾਈ ਤੇ ਨੌ ਤੋਂ ਲੈ ਕੇ ਚੌਵੀ ਤੱਕ ਲਗਾਤਾਰ ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਵਿਚਰਦਾ ਰਿਹਾ।
ਜੀ। ਉਸ ਪਿੰਡ 'ਚ ਜਨਮ ਲੈਣਾ, ਉਸ ਤੋਂ ਬਾਅਦ ਡਾਕਟਰ ਬਣਨਾ, ਫਿਰ ਪੋਲੀਟੀਸ਼ੀਅਨ ਬਣਨਾ, ਇੱਕ ਕਾਮਯਾਬ ਪੋਲੀਟੀਸ਼ੀਅਨ ਤੁਸੀਂ ਬਣੇ। ਕੀ ਇਹ ਤੁਹਾਡਾ ਨਿੱਜੀ ਫੈਸਲਾ ਸੀ ਕਿ ਰਾਜਨੀਤੀ ਦੇ ਵਿੱਚ ਜਾਣਾ ਕਿ ਜਾਂ ਕੋਈ ਦਬਾਅ ਸੀਗਾ ਕਿਸੇ ਗੱਲ ਨੂੰ ਲੈ ਕੇ?
ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਬਦਲ ਗਿਆ। ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਉਦੋਂ ਸਟੂਡੈਂਟ ਮੂਵਮੈਂਟਸ ਬਹੁਤ ਵੱਡੇ ਵੱਡੇ ਕੰਮ ਕਰਦੀਆਂ ਸੀ।
ਅੱਛਾ।
ਸਟੂਡੈਂਟਸ ਦੇ ਹੱਕਾਂ ਵਾਸਤੇ ਫਾਈਟ ਕਰਨਾ, ਉਦੋਂ ਜਿਹੜਾ ਉਹਦੇ 'ਚ ਸਟੂਡੈਂਟ ਲੀਡਰ ਮੋਹਰੀ ਰੋਲ ਪਲੇ ਕਰਦੇ ਹੁੰਦੇ ਸੀਗੇ।
ਹੂੰ।
ਇਹ ਜਿਹੜੇ ਕਾਲਜ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ, ਸਟੂਡੈਂਟਸ ਦੀਆਂ ਮੂਵਮੈਂਟਸ ਹੁੰਦੀਆਂ, ਇਲੈਕਸ਼ਨਸ ਹੁੰਦੀਆਂ, ਇਹ ਰਾਜਨੀਤੀ ਦੀ ਇੱਕ ਨਰਸਰੀ ਹੈ ਕਿ ਯੂਨੀਵਰਸਿਟੀਆਂ ਦੇ ਵਿੱਚੋਂ ਬੱਚੇ ਜਿਹੜੇ ਆ ਆਪਣੀ ਮਿਹਨਤ ਦੇ ਨਾਲ ਉਹ ਆਮ ਆਪ ਲੀਡਰ ਬਣਦੇ ਆ, ਪਰਿਵਾਰਾਂ ਚੋਂ ਨਹੀਂ ਆਉਂਦੇ।
ਹੂੰ।
ਪੁਰਾਣੇ ਜਿੰਨੇ ਅੱਛੇ ਲੀਡਰ ਤੁਸੀਂ ਦੇਖੋਗੇ ਵੱਖ-ਵੱਖ ਪਾਰਟੀਆਂ 'ਚ, ਉਹਨਾਂ ਦਾ ਪਿਛੋਕੜ ਹਮੇਸ਼ਾ ਜਿਹੜਾ ਉਹ ਕਿਸੇ ਨਾ ਕਿਸੇ ਸਟੂਡੈਂਟ ਮੂਵਮੈਂਟ ਦੇ ਨਾਲ ਜੁੜਿਆ ਹੁੰਦਾ, ਚਾਹੇ ਉਹ ਲੈਫਟਿਸਟ ਮੂਵਮੈਂਟ ਹੋਵੇ ਜਾਂ ਕਾਲਜ ਦੀ ਕੋਈ ਹੋਰ ਮੂਵਮੈਂਟ ਹੋਵੇ।
ਹੂੰ। ਜੀ। ਹੂੰ। ਹਾਂ।
ਦੇਖੋ, ਅਸੀਂ ਸਾਰਾ ਬੈਚ ਡਾਕਟਰਾਂ ਦਾ, ਸਾਡੇ ਕੋਲੇ ਹਾਊਸ ਜੌਬ ਤੱਕ ਪਹੁੰਚਦੇ ਆ, ਕਿਸੇ ਕੋਲੇ ਵੀ ਸਕੂਟਰ ਨਹੀਂ ਸੀ।
ਹੁਣ ਮਾਲਵੇ ਤੋਂ ਮਾਝੇ ਦੇ ਵਿੱਚ ਆਪਣੇ ਘਰ ਦੇ ਵਿੱਚ ਦੁਬਾਰਾ ਆਉਣਾ ਔਖਾ ਤਾਂ ਨਹੀਂ ਲੱਗਦਾ? ਲੋਕਾਂ ਨੇ ਤੁਹਾਨੂੰ ਸਵੀਕਾਰ ਕਰ ਲਿਆ? ਸ਼੍ਰੋਮਣੀ ਅਕਾਲੀ ਦਲ ਦੀ ਇਸ ਵੇਲੇ ਤੁਸੀਂ ਸਥਿਤੀ ਕੀ ਸਮਝਦੇ ਹੋ? ਕਿਉਂਕਿ ਤੁਹਾਡੇ ਲੀਡਰ ਜਿਹੜੇ ਛੱਡ ਕੇ ਗਏ ਨੇ ਜਾਂ ਜਾ ਰਹੇ ਨੇ ਜਿਹੜੇ, ਉਹ ਤਾਂ ਇਹ ਗੱਲ ਕਹਿੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਡੁੱਬਦਾ ਜਹਾਜ਼ ਆ, ਜਿਹੜਾ ਇਹਦੇ 'ਚ ਰਹੂਗਾ ਉਹ ਡੁੱਬ ਜਾਊਗਾ। ਇਸ ਵਾਰ ਇਕੱਲੇ ਤੁਸੀਂ ਚੋਣ ਲੜ ਰਹੇ ਹੋ ਕਈ ਦਹਾਕਿਆਂ ਦੇ ਬਾਅਦ, ਕੀ ਤੁਹਾਨੂੰ ਲੱਗ ਰਿਹਾ ਕਿ ਬੀਜੇਪੀ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਇਸ ਗੁਰਦਾਸਪੁਰ ਦੇ ਕਿਲ੍ਹੇ ਨੂੰ ਫਤਿਹ ਕਰ ਦੂਗਾ?
ਤੁਸੀਂ ਵਾਹਗਾ ਬਾਰਡਰ ਬੰਦ ਕੀਤਾ, ਇਹਦਾ ਨੁਕਸਾਨ ਤਾਂ ਸਾਰਾ ਇਸ ਬੈਲਟ ਨੂੰ ਹੋ ਰਿਹਾ।
ਹੂੰ।
ਨਾ ਸਾਡਾ ਵਪਾਰ ਚੱਲ ਪਾ ਰਿਹਾ, ਨਾ ਸਾਡੀ ਇੰਡਸਟਰੀ ਚੱਲ ਪਾ ਰਹੀ।
ਹੂੰ।
ਵੀ ਸਾਡੀ ਇੰਡਸਟਰੀ ਨੂੰ, ਸਾਡੇ ਵਪਾਰ ਨੂੰ ਫੇਲ ਕਰਨ ਵਾਲੀਆਂ ਤੁਹਾਡੀਆਂ ਨੀਤੀਆਂ।
ਹੂੰ।
ਤੇ ਪਹਿਲਾਂ ਰੋਟੀ ਹੈ ਕਿ ਪਹਿਲਾਂ ਇੰਪਲਾਇਮੈਂਟ ਹੈ ਕਿ ਪਹਿਲਾਂ ਜਿਹੜੀ ਹੈ ਇਸ ਤਰ੍ਹਾਂ ਦੇ ਮੁੱਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਲੀਡਰ daljit singh cheema ਮੇਰੇ ਨਾਲ ਨੇ। ਅੱਜ ਗੱਲਬਾਤ ਹੋਵੇਗੀ ਜੋ ਚੋਣ ਲੜ ਰਹੇ ਨੇ ਗੁਰਦਾਸਪੁਰ ਹਲਕੇ ਤੋਂ, ਅਤੇ ਕੁਝ ਗੱਲਾਂ ਦਿਲ ਦੀਆਂ ਵੀ ਸਾਂਝੀਆਂ ਹੋਣਗੀਆਂ, ਕਿਉਂਕਿ ਕਈ ਦਹਾਕਿਆਂ ਤੋਂ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਲੜ ਲੱਗਾ ਹੋਇਆ। ਕਿਉਂਕਿ ਇਹ ਗੱਲਾਂ ਇਸ ਕਰਕੇ ਕਰਨੀਆਂ ਵੀ ਜ਼ਰੂਰੀ ਹੈ ਕਿ ਪਾਰਟੀਆਂ 'ਚੋਂ ਹੇਰਫੇਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦਾ, ਕਈ ਵਾਰੀ ਬੰਦਾ ਆਪਣੇ ਕਿਰਦਾਰ ਇਲੈਕਸ਼ਨਾਂ ਨੂੰ ਵੇਖ ਕੇ ਬਦਲ ਦਿੰਦਾ ਹੈ। daljit singh cheema ਮੇਰੇ ਨਾਲ ਨੇ, ਸਾਰੀ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਮਾਂ ਦੇਣ ਦੇ ਲਈ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਵੈਸੇ ਤਾਂ ਇਹ ਲੋਕਾਂ ਦਾ ਸਵਾਲ, ਕਿ daljit cheema ਹੋਣਾਂ ਦਾ ਗੁਰਦਾਸਪੁਰ ਦੇ ਨਾਲ ਰਿਸ਼ਤਾ ਕੀ ਹੈ? ਵੈਸੇ ਤਾਂ ਮੈਨੂੰ ਪਤਾ ਲੱਗ ਗਿਆ ਵੀ ਤੁਹਾਡਾ ਪਿੰਡ ਮਾੜੀ ਬੁੱਚੀਆਂ, ਇੱਥੋਂ ਹੀ ਤੁਹਾਡਾ ਜਨਮ ਇੱਥੋਂ ਦਾ ਹੀ ਹੈ, ਤੁਸੀਂ ਮਗਰੋਂ ਮਝੈਲ ਹੀ ਵੱਜਦੇ ਹੋ, ਪਰ ਮੈਂ ਚਾਹੁੰਦਾ ਵੀ ਇਹ ਜ਼ਰੂਰ ਕਲੀਅਰ ਕਰੋ ਵੀ ਕਦੋਂ ਇੱਥੋਂ ਤੁਸੀਂ ਚੰਡੀਗੜ੍ਹ ਸ਼ਿਫਟ ਹੋਏ ਜਾਂ ਰੋਪੜ ਦੇ ਨਾਲ ਕੀ ਰਿਸ਼ਤਾ, ਤੁਸੀਂ ਫਿਰ ਇੱਥੇ ਆਏ ਹੋ।
ਦੇਖੋ, ਗੱਲ ਇਹ ਹੈ ਕਿ ਉੱਨੀ ਸੌ ਬਾਹਠ ਦੇ ਵਿੱਚ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਮਾੜੀ ਬੁੱਚਿਆ ਪਿੰਡ 'ਚ ਪੈਦਾ ਹੋਇਆ ਸੀ, ਸ਼੍ਰੀ ਹਰਗੋਬਿੰਦਪੁਰ ਦੇ ਕੋਲ ਪਿੰਡ।
ਜੀ।
ਉਦੋਂ ਤੇ ਪਠਾਨਕੋਟ ਤੇ ਗੁਰਦਾਸਪੁਰ ਇੱਕੋ ਹੀ ਜ਼ਿਲ੍ਹਾ ਹੁੰਦਾ ਸੀ।
ਜੀ।
ਤੇ ਦਸਵੀਂ ਤੱਕ ਦੀ ਪੜ੍ਹਾਈ ਜਿਹੜੀ ਹੈ ਉਹ ਮੈਂ ਪਿੰਡ ਦੇ ਹੀ ਹਾਈ ਸਕੂਲ ਤੋਂ ਕੀਤੀ ਸੀ। ਫਿਰ ਅੱਗੇ ਪੜ੍ਹਨ ਵਾਸਤੇ ਮੈਂ ਪਹਿਲਾਂ ਲੁਧਿਆਣੇ ਗਿਆ ਸੀ, ਫਿਰ ਮੈਡੀਕਲ ਕਾਲਜ ਫਰੀਦਕੋਟ ਗਿਆ ਔਰ ਡਾਕਟਰ ਬਣਨ ਤੋਂ ਬਾਅਦ ਤਿੰਨ ਚਾਰ ਸਾਲ ਸਰਵਿਸ ਕਰਨ ਤੋਂ ਬਾਅਦ ਜਦੋਂ ਰਾਜਨੀਤੀ ਸ਼ੁਰੂ ਕੀਤੀ ਸੀ ਤੇ ਫਿਰ ਗੁਰਦਾਸਪੁਰ ਦੇ ਵਿੱਚ ਹੀ ਕੀਤੀ ਸੀ।
ਹੂੰ ਜੀ।
ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਇਲੈਕਸ਼ਨ ਵੀ ਸ਼੍ਰੀ ਹਰਗੋਬਿੰਦਪੁਰ ਤੋਂ ਹੀ ਲੜੀ ਸੀ। ਇਸ ਕਰਕੇ ਸੱਤ ਅੱਠ ਸਾਲ ਬਹੁਤ ਮੈਂ ਲਗਾਤਾਰ ਡੀਪਲੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜਿੰਨੇ ਅੱਜ ਮੇਰੇ ਸਾਥੀ ਸੀਨੀਅਰ ਪੋਜੀਸ਼ਨਾਂ 'ਤੇ ਆ, ਤਕਰੀਬਨ ਬਹੁਤਿਆਂ ਦੀ ਉਦੋਂ ਸ਼ੁਰੂਆਤ ਹੀ ਸੀ ਰਾਜਨੀਤੀ ਦੀ, ਤੇ ਸਾਰਿਆਂ ਨੇ ਅਸੀਂ ਦਿਨ ਰਾਤ ਇੱਕ ਕਰਕੇ ਉਦੋਂ ਸਾਰੇ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਾ ਜਥੇਬੰਦੀ ਦੇ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ।
ਹੂੰ ਹੂੰ
ਤੇ ਜਦੋਂ ਸ਼੍ਰੀ ਹਰਗੋਬਿੰਦਪੁਰ ਹਲਕਾ ਰਿਜ਼ਰਵ ਹੋ ਗਿਆ ਸੀ ਤੇ ਮੈਂ ਮੈਨੂੰ ਕਿਉਂਕਿ ਪਾਰਟੀ ਨੇ ਪਾਰਟੀ ਦਾ ਸੈਕਟਰੀ ਬਣਾ ਕੇ ਹੈੱਡ ਆਫਿਸ ਦੀ ਜ਼ਿੰਮੇਵਾਰੀ ਦੇ ਦਿੱਤੀ ਸੀ, ਉਦੋਂ ਬਾਦਲ ਸਾਹਿਬ ਨੇ ਮੈਨੂੰ ਚੰਡੀਗੜ੍ਹ ਦੇ ਨੇੜੇ ਕਰਕੇ ਰੋਪੜ ਤੋਂ ਇਲੈਕਸ਼ਨ ਵੀ ਲੜਾਈ। ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਦੋ ਹਜ਼ਾਰ ਨੌ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਲੜਾਈ ਤੇ ਨੌ ਤੋਂ ਲੈ ਕੇ ਚੌਵੀ ਤੱਕ ਲਗਾਤਾਰ ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਵਿਚਰਦਾ ਰਿਹਾ।
ਜੀ। ਮਾੜੀ ਬੁੱਚੀਆਂ ਕੋਈ ਬਹੁਤਾ ਵੱਡਾ ਪਿੰਡ ਨਹੀਂ ਗਾ, ਛੋਟਾ ਜਿਹਾ ਪਿੰਡ ਹੈਗਾ ਉਹ।
ਨਹੀਂ, ਪਿੰਡ ਤਾਂ ਕਾਫੀ ਵੱਡਾ, ਗੁਰਦਾਸਪੁਰ ਦੇ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਹੈ, ਲੇਕਿਨ ਬੜਾ ਪਛੜਿਆ ਹੋਇਆ ਪਿੰਡ ਸੀ।
ਹੂੰ ਉਹ ਹੂੰ
ਜਦੋਂ ਮੈਂ ਪੈਦਾ ਹੋਇਆ ਉਦੋਂ ਤਾਂ ਹਾਲੇ ਸੜਕ ਵੀ ਨਹੀਂ ਹੁੰਦੀ ਸੀ, ਕੱਚੇ ਰਸਤੇ ਹੁੰਦੇ ਸੀ।
ਪਰ ਹਾਂ ਹੂੰ ਮੇਰੇ ਮੇਰੇ ਕਹਿਣ ਦਾ ਮਤਲਬ ਇਹੀ ਸੀਗਾ ਵੀ ਬੜਾ ਇੱਕ ਤਾਂ ਪਾਸੇ ਜੇ ਪੈ ਜਾਂਦਾ ਉਹ, ਬੈਕਵਰਡ ਏਰੀਆ ਉਹਨੂੰ ਮੰਨਿਆ ਜਾਂਦਾ।
ਬਿਆਸ ਦਰਿਆ ਦੇ ਕੰਢੇ ਤੇ ਤੇ ਬੜਾ ਪਛੜਿਆ ਹੋਇਆ ਪਿੰਡ ਸੀਗਾ।
ਹਾਂ
ਤੇ ਉਦੋਂ ਜਦੋਂ ਮੈਂ ਪੈਦਾ ਹੋਇਆ ਪ੍ਰਾਇਮਰੀ ਸਕੂਲ ਸੀ, ਜਿਉਂ ਜਿਉਂ ਮੈਂ ਅੱਗੇ ਵੱਧਦਾ ਗਿਆ ਸਕੂਲ ਦਾ ਦਰਜਾ ਵੱਧਦਾ ਗਿਆ ਤੇ ਮੇਰੇ ਦਸਵੀਂ ਤੱਕ ਪਹੁੰਚਣ ਤੱਕ ਹਾਈ ਸਕੂਲ ਹੋ ਗਿਆ ਸੀ।
ਤੇ ਇਹ ਹਾਂ ਅੱਛਾ, ਉਸ ਪਿੰਡ 'ਚ ਜਨਮ ਲੈਣਾ, ਉਸ ਤੋਂ ਬਾਅਦ ਡਾਕਟਰ ਬਣਨਾ, ਫਿਰ ਪੋਲੀਟੀਸ਼ੀਅਨ ਬਣਨਾ, ਇੱਕ ਕਾਮਯਾਬ ਪੋਲੀਟੀਸ਼ੀਅਨ ਤੁਸੀਂ ਬਣੇ, ਕੀ ਇਹ ਤੁਹਾਡਾ ਨਿੱਜੀ ਫੈਸਲਾ ਸੀ ਕਿ ਰਾਜਨੀਤੀ ਦੇ ਵਿੱਚ ਜਾਣਾ ਕਿ ਜਾਂ ਕੋਈ ਦਬਾਅ ਸੀਗਾ ਕਿਸੇ ਗੱਲ ਨੂੰ ਲੈ ਕੇ?
ਨਹੀਂ, ਦੇਖੋ, ਉੱਥੇ ਪੈਦਾ ਹੋ ਕੇ ਡਾਕਟਰ ਬਣਨਾ ਤੇ ਬਹੁਤ ਔਖਾ ਕੰਮ ਸੀ। ਇਹ ਤਾਂ ਅਕਾਲ ਪੁਰਖ ਦੀ ਬਖਸ਼ਿਸ਼ ਕਹਿ ਲਓ, ਵੱਡਿਆਂ ਦੀਆਂ ਅਸੀਸਾਂ ਕਹਿ ਲਓ, ਅਧਿਆਪਕਾਂ ਦੀ ਮਿਹਨਤ ਕਹਿ ਲਓ ਕਿ ਉਹ ਮੈਨੂੰ ਜਿਹੜੀ ਹੈ ਸਕੂਲ ਦਾ ਮੈਂ ਟਾਪਰ ਹੁੰਦਾ ਸੀ ਹਮੇਸ਼ਾ, ਪਰ ਜਿਹੜੀ ਹੈ ਫੈਸਿਲਿਟੀ ਲਾਗੇ ਚਾਗੇ ਨਾ ਹੋਣ ਕਰਕੇ ਫਿਰ ਮੈਂ ਲੁਧਿਆਣੇ ਜਾ ਕੇ, ਸਾਡੇ ਸਿਸਟਰ ਰਹਿੰਦੇ ਸੀ ਉੱਥੇ, ਮੈਂ ਪ੍ਰੈਪ ਤੇ ਪ੍ਰੀ ਮੈਡੀਕਲ, ਹੁਣ ਪਲੱਸ ਵਨ ਪਲੱਸ ਟੂ ਹੋ ਗਿਆ, ਉਦੋਂ ਪ੍ਰੈਪ ਤੇ ਪ੍ਰੀ ਮੈਡੀਕਲ ਹੁੰਦੀ ਸੀ।
ਹੂੰ ਅੱਛਾ। ਹੂੰ ਹੂੰ ਹੂੰ
ਉੱਥੋਂ ਫਿਰ ਪੀਐਮਟੀ ਕਰਕੇ ਮੈਂ ਫਰੀਦਕੋਟ ਮੈਡੀਕਲ ਕਾਲਜ ਐਮਬੀਬੀਐਸ ਦਾਖਲਾ ਲਿਆ।
ਵੈਸੇ ਤਾਂ ਜਿੰਨਾ ਹੂੰ
ਉਹ ਖੈਰ ਆਪਣਾ ਇੱਕ ਜ਼ਿੰਦਗੀ ਦੀ ਸਟਰਗਲ ਸੀ।
ਫਿਰ ਪੋਲੀਟੀਸ਼ੀਅਨ ਕਿਵੇਂ, ਰਾਜਨੀਤੀ ਦੇ ਵਿੱਚ ਐਂਟਰੀ ਕਿਵੇਂ ਹੁੰਦੀ ਹੈ?
ਇਹ ਮੈਡੀਕਲ ਕਾਲਜ ਜਦੋਂ ਮੈਂ ਗਿਆ ਇਕਾਸੀ ਦੇ ਵਿੱਚ ਤੇ ਉਦੋਂ ਹੀ ਉਸ ਕਾਲਜ ਦੀਆਂ ਕਾਫੀ ਸਮੱਸਿਆਵਾਂ ਸੀ, ਨਵਾਂ ਸਰਕਾਰੀ ਕਾਲਜ ਬਣਿਆ ਸੀ ਤੇ ਉਦੋਂ ਮੈਂ ਮੈਡੀਕਲ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਬਣ ਗਿਆ ਸੀ ਔਰ ਲਗਾਤਾਰ ਮੈਂ ਪੰਜ ਸਾਲ ਕਾਲਜ ਦੇ ਵਿੱਚ ਜਿਹੜਾ ਐਜ਼ ਪ੍ਰੈਜ਼ੀਡੈਂਟ ਲੀਡ ਕੀਤਾ।
ਹੂੰ ਅੱਛਾ। ਹੂੰ ਅੱਛਾ।
ਕਾਲਜ ਦੀ ਬਿਹਤਰੀ ਵਾਸਤੇ ਬੜੇ ਵੱਡੇ ਐਜੀਟੇਸ਼ਨ ਵੀ ਕੀਤੇ, ਫਿਰ ਜੂਨੀਅਰ ਡਾਕਟਰ ਐਸੋਸੀਏਸ਼ਨ ਦੇ ਵਿੱਚ ਵੀ ਸਟੇਟ ਲੈਵਲ ਦੇ ਉੱਤੇ ਕੰਮ ਕੀਤਾ।
ਹੂੰ
ਇਸ ਕਰਕੇ ਸਟੂਡੈਂਟ ਲਾਈਫ ਤੋਂ ਹੀ ਹੌਲੀ ਹੌਲੀ ਇਸ ਪਾਸੇ ਚਲਦੇ ਚਲਦੇ ਰਾਜਨੀਤੀ ਤੇ ਫਿਰ ਪਤਾ ਨਹੀਂ ਲੱਗਿਆ ਵੀ ਕਿਵੇਂ ਐਂਟਰ ਕਰ ਗਏ।
ਵੈਸੇ ਤਾਂ ਵੈਸੇ ਤਾਂ ਕਿਹਾ ਜਾਂਦਾ ਵੀ ਡਾਕਟਰਾਂ ਨੂੰ ਤਾਂ ਕਿਤਾਬਾਂ 'ਚੋਂ ਹੀ ਨਹੀਂ ਵਿਹਲ ਮਿਲਦੀ, ਪਰ ਤੁਸੀਂ ਧੰਨ ਹੈ ਜਿਹੜੀ ਵੀ ਡਾਕਟਰੀ ਦੇ ਨਾਲ ਨਾਲ ਤੁਸੀਂ ਰਾਜਨੀਤੀ ਵੀ ਕੀਤੀ।
ਨਹੀਂ, ਉਦੋਂ ਸਾਡੇ ਕਾਲਜ ਦੀਆਂ ਬੜੀਆਂ ਵੱਡੀਆਂ ਸਮੱਸਿਆਵਾਂ ਸੀ, ਬੜੇ ਲੰਬੇ ਐਜੀਟੇਸ਼ਨ।
ਅੱਛਾ।
ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਬਦਲ ਗਿਆ। ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ ਉਦੋਂ ਸਟੂਡੈਂਟ ਮੂਵਮੈਂਟਸ ਬਹੁਤ ਵੱਡੇ ਵੱਡੇ ਕੰਮ ਕਰਦੀਆਂ ਸੀ।
ਅੱਛਾ।
ਸਟੂਡੈਂਟਸ ਦੇ ਹੱਕਾਂ ਵਾਸਤੇ ਫਾਈਟ ਕਰਨਾ, ਉਦੋਂ ਜਿਹੜਾ ਉਹਦੇ 'ਚ ਸਟੂਡੈਂਟ ਲੀਡਰ ਮੋਹਰੀ ਰੋਲ ਪਲੇ ਕਰਦੇ ਹੁੰਦੇ ਸੀਗੇ।
ਹੂੰ
ਤੇ ਅਸੀਂ ਵੀ ਆਪਣੇ ਕਾਲਜ ਦੇ ਐਜੀਟੇਸ਼ਨ ਸਟੇਟ ਲੈਵਲ ਤੱਕ ਲੈ ਕੇ ਉਸ ਵੇਲੇ ਜਾਂਦੇ ਰਹੇ ਹਾਂ ਤੇ ਬੜੇ ਵੱਡੇ ਕੰਮ ਮੈਡੀਕਲ ਕਾਲਜ ਫਰੀਦਕੋਟ ਦੇ।
ਹੂੰ
ਅੱਜ ਉਹ ਕਾਲਜ ਹੁਣ ਯੂਨੀਵਰਸਿਟੀ ਬਣ ਗਿਆ, ਮੈਡੀਕਲ ਯੂਨੀਵਰਸਿਟੀ, ਲੇਕਿਨ ਜਦੋਂ ਸਟਾਰਟ ਸੀ ਉਦੋਂ ਬਹੁਤ ਘਾਟਾ ਸੀ, ਪਰ ਆਪਣੇ ਉਹਦੇ ਵਾਸਤੇ ਸਟੂਡੈਂਟਸ ਦੇ ਬੈਨੀਫਿਟ ਵਾਸਤੇ ਸੰਘਰਸ਼ ਕਰਦੇ ਕਰਦੇ ਬੜਾ ਲੰਬਾ ਸਮਾਂ ਉੱਥੇ ਅਸੀਂ ਸੰਘਰਸ਼ ਕੀਤਾ।
ਹੂੰ ਹੂੰ ਵੈਸੇ ਤਾਂ ਮੈਂ ਜਿੰਨਾ ਕੁ ਤੁਹਾਨੂੰ ਮਿਲਿਆ ਜਾਂ ਜਿੰਨਾ ਕੁ ਤੁਹਾਡੇ ਬਾਰੇ ਜਾਣਦੇ ਆ, ਤੁਹਾਡਾ ਸੁਭਾਅ ਬੜਾ ਠੰਡਾ ਜਿਹਾ। ਵੈਸੇ ਤਾਂ ਕਹਿੰਦੇ ਵੀ ਮਝੈਲ ਗਰਮ ਬੜੇ ਹੁੰਦੇ ਆ, ਗਰਮ ਚੱਲਦੇ ਆ, ਤੁਸੀਂ ਇੰਨੇ ਠੰਡੇ ਕਿਵੇਂ ਰਹਿ ਲੈਂਦੇ ਆ?
ਦੇਖੋ, ਸੁਭਾਅ ਤਾਂ ਖੈਰ ਕੁਦਰਤ ਦੀ ਬਖਸ਼ਿਸ਼ ਹੁੰਦੀ ਹੈ ਤੇ ਪਰ ਮੈਂ ਕੋਸ਼ਿਸ਼ ਕਰਦਾ ਕਿ ਸਹਿਜ 'ਚ ਰਵਾਂ, ਕਿਉਂਕਿ ਇਹਦੇ ਨਾਲ ਬੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਸੌਖਾ ਲੱਗਦਾ, ਤੁਹਾਨੂੰ ਸਮਝਣ ਦੇ ਵਿੱਚ ਫਾਇਦਾ ਹੁੰਦਾ, ਤੁਹਾਨੂੰ ਪਲਾਨ ਕਰਨ ਦੇ ਵਿੱਚ ਫਾਇਦਾ ਹੁੰਦਾ।
ਹਾਂ। ਹੂੰ ਹੂੰ।